ਸਤਿ ਸ਼੍ਰੀ ਅਕਾਲ ਜੀ, ਗੁੱਡ ਈਵਨਿੰਗ ਐਵਰੀਬਾਡੀ। ਬਹੁਤ ਬਹੁਤ ਸਵਾਗਤ ਹੈ ਜੀ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ਐਰੂਡੀਸ਼ਨ ਸਟੱਡੀਜ਼ ਤੇ, ਜਿੱਥੇ ਅਸੀਂ ਕੰਪੀਟੀਟਿਵ ਐਗਜ਼ਾਮਸ ਦੇ ਲਈ ਕਲਾਸਿਸ ਲੈ ਕੇ ਆਉਂਦੇ ਹਾਂ ਹਰ ਰੋਜ਼ ਦੋ ਕਲਾਸਿਸ। ਪਹਿਲੀ ਕਲਾਸ ਸਵੇਰੇ 11 ਵਜੇ ਤੇ ਦੂਸਰੀ ਕਲਾਸ ਸ਼ਾਮ ਨੂੰ 9 ਵਜੇ। ਸਵੇਰੇ 11 ਵਜੇ ਵਾਲੀ ਜਿਹੜੀ ਕਲਾਸ ਹੈ, ਉਹ ਹੁੰਦੀ ਹੈ ਪੋਲੀਟੀਕਲ ਸਾਇੰਸ ਦੀ ਕਲਾਸ, ਜਿਸ ਦੇ ਵਿੱਚ ਅਸੀਂ ਲਕਸ਼ਮੀਕਾਂਤ ਦੀ ਪੋਲਿਟੀ ਦਾ 7th edition ਕਰ ਰਹੇ ਹਾਂ ਤੇ ਉਹਦੇ ਵਿੱਚ ਅਸੀਂ ਜਦੋਂ MCQ ਕਰਦੇ ਹਾਂ, ਉਹਦੇ ਹਰ ਇੱਕ MCQ ਦੇ ਨਾਲ ਡਿਟੇਲ ਵਿੱਚ ਐਕਸਪਲੇਨੇਸ਼ਨ ਵੀ ਦੇਈਦੀ ਹੈ, ਰਾਈਟ? ਤਾਂ ਤੁਹਾਡੇ ਵਿੱਚੋਂ ਅਗਰ ਕੋਈ ਵੀ ਵਿਦਿਆਰਥੀ SST master cadre ਦਾ ਤਿਆਰ ਕਰਦਾ ਪਿਆ ਪੇਪਰ ਜਾਂ political science lecturer, political science UGC, ਤਾਂ ਉਸ ਪੇਪਰ ਦਾ ਜਿਹੜਾ ਉਸ ਸੈਸ਼ਨ ਦਾ ਲੈਵਲ ਹੈ, ਉਹ ਤੁਹਾਨੂੰ ਇਸ ਤਰ੍ਹਾਂ ਦਾ ਮਿਲੇਗਾ ਕਿ ਤੁਸੀਂ ਉਹਦੇ ਨਾਲ PCS ਤੱਕ ਦੀ ਵੀ ਤਿਆਰੀ ਕਰ ਸਕਦੇ ਹੋ, ਰਾਈਟ? ਇਸ ਕਰਕੇ ਅਗਰ ਤੁਸੀਂ ਇਹਨਾਂ ਦੇ ਵਿੱਚੋਂ ਕਿਸੇ ਵੀ ਪੇਪਰ ਦੇ ਨਾਲ ਜੁੜੇ ਹੋਏ ਹੋ, ਉਸ ਦੀ ਤਿਆਰੀ ਕਰ ਰਹੇ ਹੋ, ਤਾਂ ਸਵੇਰੇ 11 ਵਜੇ ਤੁਸੀਂ ਸੈਸ਼ਨ ਨੂੰ ਜੁਆਇਨ ਕਰ ਸਕਦੇ ਹੋ ਜੀ। ਆਲਰਾਈਟ, ਦੂਸਰੀ ਗੱਲ, ਜਿਹੜਾ ਸਾਡਾ ਸ਼ਾਮ ਨੂੰ ਸੈਸ਼ਨ ਹੁੰਦਾ ਹੈ, ਉਹ ਹੁੰਦਾ ਹੈ ਇਸੇ ਸਮੇਂ, ਯਾਨੀ ਕਿ ਸ਼ਾਮ ਨੂੰ 9 ਵਜੇ, ਜਿਸ ਦੇ ਵਿੱਚ ਅਸੀਂ ਪੰਜਾਬੀ ਦੀ ਤਿਆਰੀ ਕਰਦੇ ਹਾਂ। ਤੇ ਪੰਜਾਬੀ ਤਾਂ ਦੱਸਣ ਦੀ ਲੋੜ ਹੀ ਨਹੀਂ ਹੈ ਪੰਜਾਬ ਦੇ ਪੇਪਰਾਂ ਲਈ ਕਿੰਨੀ ਇੰਪੋਰਟੈਂਟ ਹੈ। ਇਹਨਾਂ ਦਿਨਾਂ ਵਿੱਚ ਅਸੀਂ ਪੰਜਾਬੀ ਸੱਭਿਆਚਾਰ ਤੇ ਲੋਕਧਾਰਾ ਦਾ ਟੌਪਿਕ ਕਵਰ ਕਰ ਰਹੇ ਹਾਂ। ਇਹਦੇ ਮਹੱਤਵਪੂਰਨ 650 ਪ੍ਰਸ਼ਨਾਂ ਦੀ ਸੀਰੀਜ਼ ਅਸੀਂ ਸ਼ੁਰੂ ਕੀਤੀ ਹੋਈ ਹੈ, ਜਿਸ ਦੀ ਅਲੱਗ ਤੋਂ ਪੰਜਾਬੀ ਸੱਭਿਆਚਾਰ ਅਤੇ ਲੋਕਧਾਰਾ ਦੇ ਨਾਮ ਦੇ ਨਾਲ ਇੱਕ ਪਲੇਲਿਸਟ ਬਣੀ ਹੋਈ ਹੈ। ਕੀ ਕਿਸੇ ਨੂੰ ਵੀ ਆਵਾਜ਼ ਨਹੀਂ ਆ ਰਹੀ? ਮਨਜੀਤ ਜੀ ਨੇ ਲਿਖਿਆ ਆਵਾਜ਼ ਨਹੀਂ ਆ ਰਹੀ। ਕੀ ਕਿਸੇ ਨੂੰ ਵੀ ਆਵਾਜ਼ ਨਹੀਂ ਆ ਰਹੀ ਹੈ ਜਾਂ ਸਿਰਫ ਉਹਨਾਂ ਦੇ ਨੈਟਵਰਕ ਦਾ ਇਸ਼ੂ ਹੈ? ਪਲੀਜ਼ ਬਾਕੀ ਸਟੂਡੈਂਟਸ ਇੱਕ ਵਾਰੀ ਦੱਸਣਾ ਜ਼ਰੂਰ, ਸੋ that ਕਿ ਮੈਂ ਇਹਨੂੰ ਕੰਟੀਨਿਊ ਕਰਾਂ ਫਿਰ ਕਲਾਸ ਨੂੰ। ਐਦਾਂ ਨਾ ਹੋਏ ਕਿ ਆਵਾਜ਼ ਕਿਸੇ ਕੋਲ ਵੀ ਨਾ ਆ ਰਹੀ ਹੋਏ। ਯੈਸ ਐਵਰੀਬਾਡੀ, ਸਤਿ ਸ਼੍ਰੀ ਅਕਾਲ। ਹਾਂਜੀ, ਪਲੀਜ਼ ਦੱਸਣਾ ਜੀ ਕਿ ਆਵਾਜ਼ ਸਭ ਨੂੰ ਆ ਰਹੀ ਆ? ਅੱਛਾ, ਹੁਣ ਆ ਗਈ। Thank you so much Manjeet ji. Alright, ਤਾਂ ਜੀ ਆਪਾਂ ਇੱਕ ਪਲੇਲਿਸਟ ਬਣਾਈ ਹੋਈ ਹੈ। ਤੁਸੀਂ ਉਸ ਪਲੇਲਿਸਟ ਦੇ ਵਿੱਚ ਜਾ ਕੇ ਪਿਛਲੇ ਜਿਹੜੇ ਸਾਡੇ 16 ਟੈਸਟ ਆਲਰੇਡੀ ਹੋ ਚੁੱਕੇ ਆ, ਉਹਨਾਂ ਨੂੰ ਤੁਸੀਂ ਦੇਖ ਸਕਦੇ ਹੋ। ਓਕੇ, ਤੇ ਜੇਕਰ ਤੁਸੀਂ ਕੋਈ ਵੀ ਥਿਅਰੀ ਬੈਚ ਲੈਣਾ ਹੈ ਪੋਲੀਟੀਕਲ ਸਾਇੰਸ ਦਾ, ਹਿਸਟਰੀ ਦਾ ਜਾਂ ਪੰਜਾਬੀ ਦਾ, ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਇਸ ਨੰਬਰ ਤੇ 6280492562।
ਠੀਕ ਹੈ ਜੀ? ਤੇ ਇੱਥੇ ਆਪਾਂ ਬਹੁਤ ਡਿਟੇਲ ਦੇ ਵਿੱਚ ਤਿਆਰੀ ਕਰਵਾਈ ਦੀ ਹੈ, ਜਿਸ ਦੇ ਵਿੱਚ ਕੱਲੀਆਂ ਕਲਾਸਿਸ ਨਹੀਂ ਹੁੰਦੀਆਂ, ਬਲਕਿ PDF ਤੇ ਮੌਕ ਟੈਸਟ ਵੀ ਹੁੰਦੇ ਨੇ। ਲਾਈਵ ਕਲਾਸਿਸ ਵੀ ਹੈ ਤੇ ਸਾਰਿਆਂ ਦੀ ਰਿਕਾਰਡਿੰਗ ਵੀ ਹੈ। ਤੇ ਜੇਕਰ ਤੁਸੀਂ YouTube ਦੀਆਂ ਕਲਾਸਿਸ ਦੀ ਫਰਦਰ ਅਪਡੇਟ ਲੈਣੀ ਹੈ ਤਾਂ Telegram group ਨੂੰ ਜ਼ਰੂਰ ਜ਼ਰੂਰ ਜੁਆਇਨ ਕਰ ਲੈਣਾ। ਇਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਜਾ ਕੇ ਦੇਖ ਲਿਓ। ਓਕੇ ਜੀ, ਚਲੋ ਸਟਾਰਟ ਕਰਦੇ ਹਾਂ ਅੱਜ ਦੇ ਪਹਿਲੇ ਪ੍ਰਸ਼ਨ ਤੋਂ। ਜਲਦੀ ਜਲਦੀ ਜਵਾਬ ਦੇਣਾ ਹੈ। ਲੋਕ ਗਾਥਾ ਦੇ ਗਰੁੱਪ ਵਿੱਚ ਕਿਹੜੀਆਂ ਕਥਾਵਾਂ ਸ਼ਾਮਲ ਨਹੀਂ ਹੁੰਦੀਆਂ? ਹੁਣ ਇੱਥੇ ਪਹਿਲਾਂ ਕੁਐਸਚਨ ਦੇ ਵਿੱਚ ਇੱਕ ਚੀਜ਼ ਸਮਝ ਲੈਣਾ ਕਿ ਇਹ ਪੋਜ਼ਿਟਿਵ ਸੈਂਸ ਦੇ ਵਿੱਚ ਨਹੀਂ ਪੁੱਛਿਆ ਗਿਆ, ਇਹ ਤੁਹਾਡੇ ਕੋਲੋਂ ਨੈਗੇਟਿਵ ਸੈਂਸ ਵਿੱਚ ਪੁੱਛਿਆ ਗਿਆ, ਤਾਂ ਉਸ ਦੇ ਅਕੋਰਡਿੰਗ ਹੀ ਤੁਸੀਂ ਆਨਸਰ ਕਰੋਗੇ। ਪ੍ਰੇਮਮਈ ਲੋਕ ਗਾਥਾ, ਬੀਰ ਰਸੀ ਲੋਕ ਗਾਥਾ, ਸਦਾਚਾਰਕ ਅਤੇ ਧਾਰਮਿਕ ਭਾਵਨਾਵਾਂ ਦੀਆਂ ਗਾਥਾਵਾਂ ਜਾਂ ਫਿਰ ਹਾਸ ਰਸ ਪ੍ਰਧਾਨ ਲੋਕ ਗਾਥਾਵਾਂ। ਹਾਂਜੀ ਜੀ, ਆਨਸਰ ਦੱਸੋ ਪ੍ਰਸ਼ਨ ਨੰਬਰ ਪਹਿਲੇ ਦੇ ਲਈ, ਲੋਕ ਗਾਥਾ ਦੇ ਗਰੁੱਪ ਦੇ ਵਿੱਚ ਕਿਹੜੀਆਂ ਕਥਾਵਾਂ ਸ਼ਾਮਲ ਨਹੀਂ ਹੁੰਦੀਆਂ? ਹਾਂਜੀ ਪਲੀਜ਼ ਜੀ, ਉੱਤਰ ਪ੍ਰਸ਼ਨ ਨੰਬਰ ਪਹਿਲੇ ਦੇ ਲਈ ਤੁਹਾਡਾ ਡੀ ਆਨਸਰ ਆ ਰਿਹਾ ਹੈ, ਬਿਲਕੁਲ ਸਹੀ ਹੈ ਲਖਵੀਰ ਜੀ। ਇਸ ਦਾ ਉੱਤਰ ਹੋਏਗਾ ਹਾਸ ਰਸ ਪ੍ਰਧਾਨ ਲੋਕ ਗਾਥਾਵਾਂ। Very very good. ਅੱਗੇ ਦੇਖੋ ਜੀ, ਪ੍ਰਸ਼ਨ ਨੰਬਰ ਦੂਸਰਾ, ਦੁੱਧ ਸਾਂਭੇ ਗੁਜਰੀ ਬੇਟੀ, ਧਨ ਸਾਂਭੇ ਖੱਤਰੀ ਬੇਟੀ। ਇਹ ਮੁਹਾਵਰਾ ਹੈ, ਅਖਾਣ ਹੈ, ਬੁਝਾਰਤ ਹੈ ਜਾਂ ਫਿਰ ਬੋਲੀ ਹੈ? ਦੂਸਰੇ ਪ੍ਰਸ਼ਨ ਦੇ ਲਈ ਉੱਤਰ ਦੇਣਾ ਹੈ, ਦੁੱਧ ਸਾਂਭੇ ਗੁਜਰੀ ਬੇਟੀ, ਧਨ ਸਾਂਭੇ ਖੱਤਰੀ ਬੇਟੀ। ਮਨਵੀਰ ਜੀ ਸਤਿ ਸ਼੍ਰੀ ਅਕਾਲ, ਹਰਦੀਪ ਜੀ ਸਤਿ ਸ਼੍ਰੀ ਅਕਾਲ। ਐਂਡ ਪਲੀਜ਼ ਹੁਣੇ ਹੁਣੇ ਆਪਣੇ ਸਟੱਡੀ ਗਰੁੱਪਸ ਦੇ ਵਿੱਚ ਸੈਸ਼ਨ ਨੂੰ ਸ਼ੇਅਰ ਕਰ ਦੇਣਾ, ਠੀਕ ਹੈ ਜੀ? ਓਕੇ, ਦੂਸਰੇ ਦੇ ਲਈ ਆਨਸਰ ਕੀ ਆ ਰਿਹਾ ਤੁਹਾਡਾ? ਬੀ ਆਨਸਰ, ਯਾਨੀ ਕਿ ਇਹ ਕੀ ਹੈਗਾ ਆ, ਇੱਕ ਅਖਾਣ ਹੈ। ਵੈਰੀ ਗੁੱਡ, ਬਿਲਕੁਲ ਸਹੀ ਹੈ। ਇਹਦੇ ਲਈ ਇੱਕ ਮਾਰਕ ਦੇ ਲਓ ਆਪਣੇ ਆਪ ਨੂੰ। ਅੱਗੇ ਚੱਲੋ ਤੀਸਰੇ ਕੁਐਸਚਨ ਦੇ ਲਈ, ਵਿਆਹੁੰਦੜ ਕੁੜੀ ਦੇ ਚੂੜਾ ਕੌਣ ਪਾਉਂਦਾ ਹੈ ਜਾਂ ਕਿਹਦੇ ਵੱਲੋਂ ਚੂੜਾ ਪਾਇਆ ਜਾਂਦਾ ਹੈ? ਮਾਂ, ਭਾਬੀ, ਮਾਮਾ, ਮਾਸੀ। ਜੀ, ਤੀਸਰੇ ਪ੍ਰਸ਼ਨ ਲਈ ਉੱਤਰ ਦੇਣਾ ਹੈ। ਤੇ ਬੱਚਾ ਪਲੀਜ਼ ਕੁਐਸਚਨ ਦਾ ਨੰਬਰ, ਮੈਂ ਤੁਹਾਨੂੰ ਹਰ ਵਾਰ ਕਹਿੰਦੇ ਆ ਨਾ ਜ਼ਰੂਰ ਪਾਇਆ ਕਰੋ, ਤਾਂ ਕੁਐਸਚਨ ਦਾ ਨੰਬਰ ਪਾਏ ਬਿਨਾਂ ਆਨਸਰ ਨਾ ਕਰਿਆ ਕਰੋ, ਠੀਕ ਹੈ? ਉਹਦੇ ਨਾਲ ਨਾ ਕਨਫਿਊਜ਼ਨ ਹੁੰਦੀ ਹੈ, ਕਈ ਵਾਰੀ ਆਪਾਂ ਨੂੰ ਲੱਗਦਾ ਹੈ ਪਿਛਲੇ ਕੁਐਸਚਨ ਦਾ ਹੀ ਤੁਸੀਂ ਇਹ ਆਨਸਰ ਕਰ ਰਹੇ ਹੋ। ਤੀਸਰੇ ਦੇ ਲਈ ਸੀ ਉੱਤਰ ਆ ਗਿਆ, ਯਾਨੀ ਕਿ ਮਾਮਾ, ਬਿਲਕੁਲ ਸਹੀ ਉੱਤਰ ਹੈ ਜੀ। ਅੱਗੇ ਦੇਖੋ ਚੌਥਾ ਪ੍ਰਸ਼ਨ, ਸਿੱਖ ਧਰਮ ਵਿੱਚ ਕਿੰਨੀਆਂ ਲਾਵਾਂ ਪੜ੍ਹੀਆਂ ਜਾਂਦੀਆਂ ਹਨ? ਹੁਣ ਇਹਦੇ ਨਾਲ ਇੱਕ ਬੋਨਸ ਕੁਐਸਚਨ ਪੁੱਛ ਰਹੀ ਹਾਂ ਮੈਂ ਤੁਹਾਡੇ ਕੋਲੋਂ, ਉੱਤਰ ਕਰਨਾ। ਕਿਹੜੇ ਗੁਰੂ ਸਾਹਿਬਾਨ ਹੈ ਜਿਨ੍ਹਾਂ ਨੇ ਲਾਵਾਂ ਦੀ ਰਚਨਾ ਕੀਤੀ ਸੀ ਤੇ ਲਾਵਾਂ ਨੂੰ ਹੋਰ ਕਿਹੜੇ ਨਾਮ ਦੇ ਨਾਲ ਜਾਣਦੇ ਨੇ? ਇਹ ਸਾਰੇ ਪ੍ਰਸ਼ਨਾਂ ਦੇ ਉੱਤਰ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸਣੇ ਆ। ਪਹਿਲਾਂ ਤੁਸੀਂ ਚੌਥੇ ਦੇ ਲਈ ਡਾਇਰੈਕਟ ਆਨਸਰ ਕਰੋ, ਕਿਹੜਾ ਹੋਏਗਾ? A B C D ਕਿਹੜਾ? ਚੌਥੇ ਦੇ ਲਈ A ਉੱਤਰ ਆ ਗਿਆ, ਵੈਰੀ ਗੁੱਡ। ਇਸ ਦਾ ਉੱਤਰ ਹੋਣਾ ਆ 4, ਹੈ ਨਾ? ਹੁਣ ਜਿਹੜੇ ਮੈਂ ਤੁਹਾਡੇ ਕੋਲੋਂ ਬਾਕੀ ਦੋ ਕੁਐਸਚਨ ਪੁੱਛੇ ਆ, ਉਹਨਾਂ ਦੇ ਵੀ ਆਨਸਰ ਤੁਸੀਂ ਮੈਨੂੰ ਫਟਾਫਟ ਕਰ ਦੇਣੇ ਆ। ਚਲੋ ਅੱਗੇ ਦੱਸੋ, ਪੰਜਵਾਂ, ਘਰ ਵਧਾਉਣ ਦੀ ਰਸਮ ਹੁੰਦੀ ਹੈ ਡੋਲੀ ਵਿੱਚ ਬੈਠਣ ਤੋਂ ਪਹਿਲਾਂ, ਫੇਰਿਆਂ ਤੋਂ ਪਹਿਲਾਂ, ਫੇਰਿਆਂ ਤੋਂ ਬਾਅਦ ਜਾਂ ਫਿਰ ਮਿਲਣੀ ਵੇਲੇ? ਯੈਸ, ਚੌਥੇ ਗੁਰੂ ਸਾਹਿਬਾਨ, ਚਾਰ ਲਾਵਾਂ, ਐਦਾਂ ਆਪਾਂ ਯਾਦ ਰੱਖ ਸਕਦੇ ਹਾਂ, ਰਾਈਟ? ਸ਼੍ਰੀ ਗੁਰੂ ਰਾਮਦਾਸ ਜੀ, ਬਿਲਕੁਲ ਠੀਕ ਕਿਹਾ। ਤੇ ਲਾਵਾਂ ਨੂੰ ਆਪਾਂ ਹੋਰ ਕਿਹੜੇ ਨਾਮ ਦੇ ਨਾਲ ਜਾਣਦੇ ਹਾਂ? ਹਾਂਜੀ, ਵੈਰੀ ਗੁੱਡ, ਵੈਰੀ ਗੁੱਡ। ਇਹਨੂੰ ਆਨੰਦ ਕਾਰਜ ਬੋਲਦੇ ਆ। Very good. ਘਰ ਵਧਾਉਣ ਦੀ ਰਸਮ ਦੇ ਲਈ ਤੁਹਾਡਾ ਇਹ ਆਨਸਰ ਆ ਰਿਹਾ ਹੈ, ਡੋਲੀ ਵਿੱਚ ਬੈਠਣ ਤੋਂ ਪਹਿਲਾਂ, ਹੈ ਨਾ? ਯਾਨੀ ਕਿ ਇਹ ਉੱਤਰ, ਵੈਰੀ ਗੁੱਡ, ਬਿਲਕੁਲ ਸਹੀ ਉੱਤਰ ਹੈ ਜੀ। ਹਰ ਪਹਿਲੜੀ ਰਾਮ ਪਰਵਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਵੈਰੀ ਗੁੱਡ। ਐਂਡ ਕੁਲਵੀਰ ਜੀ, ਬੜੀ ਵਧੀਆ ਲੱਗਿਆ ਮੈਨੂੰ ਇਹ ਦੇਖ ਕੇ ਕਿ ਤੁਹਾਡੇ ਘਰ 'ਚ ਅੱਜ ਫੰਕਸ਼ਨ ਹੈ, ਫਿਰ ਵੀ ਤੁਸੀਂ ਲਾਈਵ ਕਲਾਸ ਦੇ ਵਿੱਚ ਆਏ ਹੋਏ ਹੋ। ਇਹੀ ਹੁੰਦੇ ਆ ਇੱਕ ਇਹੋ ਜਿਹੇ ਸਟੂਡੈਂਟ ਦੀ ਨਿਸ਼ਾਨੀ ਜਿਹਨੂੰ ਹਮੇਸ਼ਾ ਲੱਗਦਾ ਹੈ ਕਿ ਪੜ੍ਹਾਈ ਮੇਰੇ ਲਈ ਸਭ ਤੋਂ ਪਹਿਲਾਂ ਆ, ਜਿਹੜੇ ਸਿੰਸੀਅਰ ਹੁੰਦੇ ਨੇ ਆਪਣੀ ਸਟੱਡੀਜ਼ ਨੂੰ ਲੈ ਕੇ। Very good. ਚਲੋ ਅੱਗੇ ਛੇਵਾਂ ਪ੍ਰਸ਼ਨ ਦੇਖੋ ਜੀ। ਕੰਗਣਾ ਖੇਡਣ ਦੀ ਰਸਮ ਕਿਹਨਾਂ ਦੇ ਵਿਚਕਾਰ ਹੁੰਦੀ ਹੈ? ਕੁੜਮ ਕੁੜਮਣੀ, ਲਾੜਾ ਲਾੜੀ, ਲਾੜਾ ਸਰਬਾਲਾ ਜਾਂ ਭਾਬੀ ਤੇ ਭੈਣ? ਨਵਦੀਪ ਹਰਦੀਪ ਜੀ, ਕਦੀ ਕਦੀ ਯਾਦ ਕਰ ਵੀ ਲੈਣਾ ਚਾਹੀਦਾ, ਨਹੀਂ? ਛੇਵੇਂ ਦੇ ਲਈ ਬੀ, ਯਾਨੀ ਤੁਸੀਂ ਲਾੜਾ ਲਾੜੀ ਉੱਤਰ ਕਰ ਰਹੇ ਹੋ, ਦੂਸਰਾ ਬਿਲਕੁਲ ਸਹੀ ਉੱਤਰ ਹੈ। ਅੱਗੇ ਦੇਖੋ ਜੀ, ਸੱਤਵਾਂ ਪ੍ਰਸ਼ਨ, ਕਰੇਵਾ ਵਿਆਹ ਕਿਹੜਾ ਹੁੰਦਾ ਹੈ? ਆਪਣੀ ਮਰਜ਼ੀ ਦਾ ਵਿਆਹ, ਵੱਟੇ ਦਾ ਵਿਆਹ ਦਾ ਇੱਕ ਰੂਪ, ਮਰਜ਼ੀ ਨਾਲ ਦੂਜਾ ਵਿਆਹ ਕਰਵਾਉਣਾ, ਵਿਧਵਾ ਨਾਲ ਵਿਆਹ ਕਰਵਾਉਣਾ। ਹਾਂਜੀ, ਪ੍ਰਸ਼ਨ ਨੰਬਰ ਸੱਤਵੇਂ ਦੇ ਲਈ ਉੱਤਰ ਕਰਨਾ ਹੈ, ਕੀ ਹੋਏਗਾ? Yes please. ਪ੍ਰਸ਼ਨ ਨੰਬਰ ਸੱਤਵਾਂ ਉੱਤਰ ਕਰੋ ਜੀ। ਡੀ ਆਨਸਰ ਆ ਗਿਆ, ਬਿਲਕੁਲ। ਜਿਹੜਾ ਵਿਧਵਾ ਨਾਲ ਵਿਆਹ ਕਰਾਇਆ ਜਾਂਦਾ ਹੈ, ਉਹਨੂੰ ਕਰੇਵਾ ਵਿਆਹ ਬੋਲਦੇ ਨੇ। ਓਕੇ, ਅੱਗੇ ਅੱਠਵਾਂ ਪ੍ਰਸ਼ਨ, ਬੋਹੀਆ ਭੇਜਣ ਦੀ ਰਸਮ ਕੌਣ ਕਰਦਾ ਹੈ? ਵਿਆਂਦੜ ਦੀ ਮਾਂ, ਵਿਆਂਦੜ ਦੀ ਸੱਸ, ਵਿਆਂਦੜ ਦੇ ਪੇਕੇ ਘਰ ਦੀਆਂ ਔਰਤਾਂ ਜਾਂ ਫਿਰ ਵਿਆਂਦੜ ਦਾ ਜੇਠ? ਹਾਂਜੀ, ਅੱਠਵੇਂ ਪ੍ਰਸ਼ਨ ਲਈ ਬੋਹੀਆ ਭੇਜਣ ਦੀ ਰਸਮ ਕੌਣ ਕਰਦਾ ਹੈ? Yes please. ਅੱਠਵੇਂ ਦੇ ਲਈ ਕੀ ਉੱਤਰ ਲਗਾ ਰਹੇ ਹੋ ਜੀ ਤੁਸੀਂ? ਚਲੋ ਸ਼ਾਬਾਸ਼।
C, D. Okay. ਬੋਹੀਆ ਭੇਜਣ ਦੀ ਰਸਮ ਪੇਕੇ ਘਰ ਦੀਆਂ ਔਰਤਾਂ ਨਹੀਂ, ਵਿਆਂਦੜ ਦੀ ਸੱਸ ਵੱਲੋਂ ਖਾਸ ਕਰਕੇ ਕੀਤੀ ਜਾਂਦੀ ਹੈ। ਓਕੇ ਜੀ, ਆਲ ਰਾਈਟ। ਅੱਗੇ ਦੇਖੋ ਨੌਵਾਂ ਪ੍ਰਸ਼ਨ, ਮਰਨ ਤੇ ਮਨੁੱਖ ਦੇ ਪੈਰ ਕਿਹੜੀ ਦਿਸ਼ਾ ਵੱਲ ਕੀਤੇ ਜਾਂਦੇ ਨੇ? ਦੱਖਣ, ਪੱਛਮ, ਪੂਰਬ ਜਾਂ ਫਿਰ ਉੱਤਰ? ਹਾਂਜੀ, ਇਹ ਜਿਨ੍ਹਾਂ ਨੇ ਇਹਦਾ ਡਿਟੇਲ ਲੈਕਚਰ ਦੇਖਣਾ ਨਾ, ਉਹ ਪਲੇਲਿਸਟ ਵਿੱਚ ਜਾ ਕੇ ਦੇਖ ਲੈਣਾ। ਉੱਥੇ ਮੈਂ ਸਾਰੀਆਂ ਦੀਆਂ ਸਾਰੀਆਂ ਰਸਮਾਂ ਦੀ ਡਿਟੇਲ ਕਰਵਾਈ ਹੋਈ ਹੈ, ਕਿਹੜੀ ਰਸਮ ਕਿਹੜੀ ਹੈ, ਠੀਕ ਹੈ? ਤਾਂ ਉਹ ਜਾ ਕੇ ਦੇਖ ਲੈਣਾ ਇੱਕ ਵਾਰ ਜ਼ਰੂਰ। ਹਾਂਜੀ, ਨੌਵੇਂ ਦੇ ਲਈ ਕੀ ਉੱਤਰ ਹੋਏਗਾ ਜੀ? ਮਰਨ ਤੇ ਮਨੁੱਖ ਦੇ ਪੈਰ ਕਿਹੜੀ ਦਿਸ਼ਾ ਵੱਲ ਕੀਤੇ ਜਾਂਦੇ ਨੇ? ਓਕੇ, ਨੌਵੇਂ ਦੇ ਲਈ ਏ ਔਰ ਡੀ ਉੱਤਰ ਆ ਰਿਹਾ ਹੈ। ਜਿਨ੍ਹਾਂ ਨੇ ਪੂਰਬ ਉੱਤਰ ਦਿੱਤਾ, ਯਾਨੀ ਕਿ ਸੀ ਉੱਤਰ ਹੈ ਇਸ ਦਾ, ਠੀਕ ਹੈ, ਤਾਂ ਉਹਨਾਂ ਦਾ ਆਨਸਰ ਸਹੀ ਹੋਏਗਾ, ਅਦਰਵਾਈਜ਼ ਗਲਤ ਹੈ। ਅੱਗੇ ਦੇਖੋ ਜੀ, 10ਵਾਂ ਪ੍ਰਸ਼ਨ, ਫੁੱਲ ਚੁਗਣ ਦੀ ਰਸਮ ਕਿਸ ਦਿਨ ਕਰਨੀ ਅਸ਼ੁਭ ਮੰਨੀ ਜਾਂਦੀ ਹੈ? ਜਿਹੜੇ ਡੈਥ ਤੋਂ ਬਾਅਦ ਫੁੱਲ ਚੁਗਦੇ ਆ, ਬੁੱਧਵਾਰ, ਵੀਰਵਾਰ, ਮੰਗਲਵਾਰ, ਐਤਵਾਰ। ਜੀ, ਕਿਹੜੇ ਦਿਨ ਮੰਨਿਆ ਜਾਂਦਾ ਹੈ ਕਿ ਆਪਾਂ ਨੂੰ ਫੁੱਲ ਨਹੀਂ ਚੁਗਣੇ ਚਾਹੀਦੇ? ਕੁਐਸਚਨ ਨੰਬਰ 10 ਦੇ ਲਈ ਆਨਸਰ ਕਰੋ, 10ਵੇਂ ਦੇ ਲਈ। Yes please, 10th question. ਸੀ। ਮੈਨੂੰ ਲੱਗ ਹੀ ਰਿਹਾ ਸੀ ਕਿ ਜਦੋਂ ਵੀ ਕੋਈ ਅਸ਼ੁਭ ਚੀਜ਼ ਹੁੰਦੀ ਹੈ ਤਾਂ ਆਪਾਂ ਹਮੇਸ਼ਾ ਪਹਿਲਾਂ ਮੰਗਲਵਾਰ, ਸ਼ਨੀਵਾਰ ਇਹਨਾਂ ਨੂੰ ਪਕੜੀਦਾ ਹੈ, ਹੈ ਨਾ ਜੀ? ਆਹਾ ਹਾ, ਹਰਦੀਪ ਜੀ ਨੇ ਦੱਸਿਆ ਪੱਪੇ ਤੇ ਪੈਰ, ਪੱਪੇ ਤੇ ਪੂਰਬ, ਐਦਾਂ ਯਾਦ ਰੱਖ ਲਿਓ। ਹੁਣ ਤੁਸੀਂ ਇਹ ਨਾ ਕਹੀਓ ਪੱਛਮ ਵੀ ਹੈ, ਪਰ ਉਹਦੇ 'ਚ ਪੱਪਾ ਤੇ ਰਾਰਾ ਦੋਨੋਂ ਆ ਰਹੇ ਆ, ਪੂਰਬ ਦੇ ਵਿੱਚ ਵੀ ਤੇ ਪੈਰ ਵਿੱਚ ਵੀ, ਠੀਕ ਹੈ? ਓਕੇ, ਬਿਲਕੁਲ ਇਸ ਦਾ ਉੱਤਰ ਬੁੱਧਵਾਰ ਹੋਏਗਾ, ਮੰਗਲਵਾਰ ਜਾਂ ਵੀਰਵਾਰ ਨਹੀਂ। ਓਕੇ, ਹਰ ਕੰਮ ਦੇ ਲਈ ਇਹੀ ਦਿਨ ਅਸ਼ੁਭ ਨਹੀਂ ਹੋਣਗੇ। ਓਕੇ, ਚਲੋ ਅੱਗੇ ਦੱਸੋ ਜੀ, ਪ੍ਰਸ਼ਨ ਨੰਬਰ 11ਵਾਂ, ਲੋਕ ਕਹਾਣੀਆਂ ਦਾ ਸਭ ਤੋਂ ਵੱਡਾ ਸੰਸਾਰ ਪ੍ਰਸਿੱਧ ਗ੍ਰੰਥ ਦੱਸਣਾ ਕਿਹੜਾ ਹੈ? ਅਲਿਫ ਲੈਲਾ, ਪੰਚਤੰਤਰ, ਬੇਤਾਲ ਪਚੀਸੀ, ਵੱਡ ਕਥਾ। ਯੈਸ, ਐਗਜ਼ੈਕਟਲੀ, ਬਿਲਕੁਲ ਸਹੀ ਕਿਹਾ। ਬੁੱਧਵਾਰ ਨਹੀਂ ਚੁਗਣੇ ਬਸ, ਬਾਕੀ ਜਦੋਂ ਮਰਜ਼ੀ। ਜੀ, 11ਵੇਂ ਦੇ ਲਈ ਉੱਤਰ ਕਰੋ, ਕੀ ਹੋਏਗਾ? ਹੁਣ ਦੇਖੋ, ਇਹ ਵਾਲਾ ਪ੍ਰਸ਼ਨ ਜਿਸ ਤਰੀਕੇ ਨਾਲ ਅੱਜ ਸਾਡਾ ਗਲਤ ਹੋਇਆ, ਤੁਹਾਨੂੰ ਕੀ ਲੱਗਦਾ ਫਿਊਚਰ 'ਚ ਜਦੋਂ ਪੇਪਰ ਦੇ ਵਿੱਚ ਆਏਗਾ ਕਦੀ ਗਲਤ ਹੋ ਸਕਦਾ ਹੈ? ਨਹੀਂ ਹੋ ਸਕਦਾ। ਯੈਸ, ਤਾਂ ਇਹੀ ਹੁੰਦਾ ਆ ਜਦੋਂ ਤੁਸੀਂ ਮੌਕ ਟੈਸਟ ਲਗਾਉਂਦੇ ਹੋ।
ਬੇਤਾਲ ਪਚੀਸੀ ਆਨਸਰ ਕਰ ਰਹੇ ਹੋ, ਪੰਚਤੰਤਰ ਆਨਸਰ ਕਰ ਰਹੇ ਹੋ, ਤੇ ਮੈਂ ਸੋਚਿਆ ਵੀ ਇਹੀ ਸੀਗਾ ਕਿ ਸਾਰੇ ਬੱਚੇ A, B, C ਕੋਈ ਵੀ ਆਨਸਰ ਕਰਨਗੇ, ਪਰ ਉਹ D answer ਨਹੀਂ ਕਰਨਗੇ। ਇਸ ਦਾ ਉੱਤਰ ਹੈਗਾ ਵੱਡ ਕਥਾ। ਠੀਕ ਹੈ ਜੀ, ਕਦੀ ਕਦੀ ਐਕਸਪੈਕਟੇਸ਼ਨਸ ਤੋਂ ਬਿਲਕੁਲ ਉਲਟਾ ਵੀ ਹੋ ਜਾਂਦਾ ਹੈ। ਯੈਸ, ਅੱਗੇ ਦੇਖੋ 12ਵਾਂ ਪ੍ਰਸ਼ਨ, ਕਿਸ ਸਾਹਿਤ ਵਿੱਚ ਕਥਾਵਾਂ ਦਾ ਸਭ ਤੋਂ ਵੱਡਾ ਭੰਡਾਰ ਮਿਲਦਾ ਹੈ? ਹਿੰਦੂ ਸਾਹਿਤ, ਸਿੱਖ ਸਾਹਿਤ, ਇਸਲਾਮੀ ਸਾਹਿਤ, ਜੈਨ ਸਾਹਿਤ। ਤਾਂ ਹੀ ਤੁਹਾਨੂੰ ਕਿਹਾ ਡੇਲੀ ਲੈਕਚਰ ਲਗਾਇਆ ਕਰੋ, ਤੁਹਾਨੂੰ ਬੜੇ ਹੀ ਨਿਊ ਕੁਐਸਚਨਸ ਮਿਲ ਜਾਣੇ ਆ ਜਿਹੜੇ ਕਿ ਬਾਅਦ ਦੇ ਵਿੱਚ ਤੁਹਾਡੀ ਮੈਰਿਟ ਦੇ ਬੇਸ ਬਣਦੇ ਨੇ। ਓਕੇ, ਯੈਸ, ਦੇਖੋ ਅੱਜ ਸਾਰੇ ਜੋ ਨੇ ਨਾ ਹੁਣ ਟ੍ਰਿਕਸ ਨੂੰ ਲੈ ਕੇ ਆਏ ਹੋਏ ਨੇ। Very good. ਚਲੋ 12ਵੇਂ ਦੇ ਲਈ ਉੱਤਰ ਕਰੋ, ਕਥਾ ਦਾ ਭੰਡਾਰ ਸਭ ਤੋਂ ਜ਼ਿਆਦਾ ਕਿਸ ਸਾਹਿਤ ਦੇ ਵਿੱਚ ਮਿਲਦਾ ਹੈ? ਸੀ ਉੱਤਰ ਇਸਲਾਮੀ ਸਾਹਿਤ ਔਰ ਹਿੰਦੂ ਸਾਹਿਤ ਉੱਤਰ ਆ ਰਿਹਾ ਹੈ। ਮੈਨੂੰ ਇਹਦਾ ਵੀ ਪਤਾ ਸੀ ਕੋਈ ਵੀ ਡੀ ਆਨਸਰ ਨਹੀਂ ਕਰੂਗਾ, ਯਾਨੀ ਕਿ ਜੈਨ ਸਾਹਿਤ। ਜੈਨ ਸਾਹਿਤ 'ਚ ਬਹੁਤ ਸਾਰੀਆਂ ਕਥਾਵਾਂ ਹੈ। ਅਗਰ ਤੁਸੀਂ ਕਦੀ ਹਿਸਟਰੀ ਪੜ੍ਹੀ ਹੈ, ਉਹਦੇ ਵਿੱਚ ਤੁਹਾਨੂੰ ਜੈਨਿਜ਼ਮ ਐਂਡ ਬੁੱਧਿਜ਼ਮ ਬਹੁਤ ਡਿਟੇਲ 'ਚ ਕਰਵਾਇਆ ਜਾਂਦਾ ਹੈ। ਅਗਰ ਉਹ ਪੜ੍ਹਿਆ ਤਾਂ ਤੁਹਾਨੂੰ ਸਮਝ ਵਿੱਚ ਆਏਗੀ ਕਿ ਜੈਨ ਸਾਹਿਤ ਦੇ ਵਿੱਚ ਬਹੁਤ ਸਾਰੀਆਂ ਕਥਾਵਾਂ ਹੈਗੀਆਂ ਪ੍ਰਚਲਿਤ। ਓਕੇ ਮਨਜੀਤ ਜੀ, ਸਤਿ ਸ਼੍ਰੀ ਅਕਾਲ। ਚਲੋ ਅੱਗੇ 13ਵਾਂ ਪ੍ਰਸ਼ਨ ਦੇਖੋ, ਜਦੋਂ ਤੱਥ ਤੇ ਮਿੱਥ ਇਹ ਦੋਨੋਂ ਜੁੜਦੇ ਆ ਤਾਂ ਫਿਰ ਕਿਹੜੀ ਕਥਾ ਦਾ ਨਿਰਮਾਣ ਹੁੰਦਾ ਹੈ? ਦੰਤ ਕਥਾ, ਮਿੱਥ ਕਥਾ, ਪਰੀ ਕਥਾ, ਜਨੌਰ ਕਥਾ। ਯੈਸ, 13ਵੇਂ ਦੇ ਲਈ ਤੱਥ ਅਤੇ ਮਿੱਥ ਜਦੋਂ ਜੁੜਦੇ ਆ ਤਾਂ ਕਿਹੜੀ ਕਥਾ ਬਣੇਗੀ? ਹਾਂਜੀ, ਕੁਐਸਚਨ ਨੰਬਰ 13 ਦੇ ਲਈ ਉੱਤਰ ਕਰੋ, ਕੀ ਹੋਏਗਾ? ਜੇ ਕੁਐਸਚਨਸ ਚੰਗੇ ਲੱਗਦੇ ਪਏ ਹੈ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ। ਓਕੇ, ਪੜ੍ਹਦੇ ਪੜ੍ਹਦੇ ਲੱਗਦਾ ਭੁੱਲ ਜਾਂਦੇ ਹੋ। 13ਵੇਂ ਦੇ ਲਈ A ਤੇ B ਦੋ ਉੱਤਰ ਆਏ ਹਨਾ। B ਮੈਂ ਸੋਚਿਆ ਵੀ ਸੀਗਾ ਕਿ ਪੱਕਾ B ਉੱਤਰ ਆਊਗਾ, ਪਰ ਇਸ ਦਾ ਉੱਤਰ A ਹੀ ਹੈ। ਜਿਹੜੇ ਵਿਦਿਆਰਥੀ ਦੰਤ ਕਥਾ ਉੱਤਰ ਲਗਾ ਰਹੇ ਹੈ ਉਹਨਾਂ ਦਾ ਆਨਸਰ ਬਿਲਕੁਲ ਸਹੀ ਹੈ। ਅੱਗੇ ਦੇਖੋ 14ਵਾਂ ਪ੍ਰਸ਼ਨ, ਦੰਤ ਕਥਾ ਕਿਸ ਪ੍ਰਕਾਰ ਦੀ ਰਚਨਾ ਹੁੰਦੀ ਹੈ? ਇਤਿਹਾਸਿਕ, ਪ੍ਰਾ ਇਤਿਹਾਸਿਕ, ਅਰਧ ਇਤਿਹਾਸਿਕ ਜਾਂ ਧਾਰਮਿਕ? ਦੰਤ ਕਥਾ ਕਿਸ ਤਰ੍ਹਾਂ ਦੀ ਰਚਨਾ ਮੰਨੀ ਜਾਂਦੀ ਹੈ? ਯੈਸ, 14ਵੇਂ ਪ੍ਰਸ਼ਨ ਦੇ ਲਈ ਕੀ ਉੱਤਰ ਹੋਏਗਾ? Yes please. ਸੀ, ਬਿਲਕੁਲ, ਇਹ ਹੁੰਦੀ ਹੈ ਅਰਧ ਇਤਿਹਾਸਿਕ ਕਥਾ। ਸ਼ਾਬਾਸ਼। ਅੱਗੇ ਦੋ ਵਾਰ ਲਾਈਕ ਕਰੋਗੇ ਤਾਂ ਡਿਸਲਾਈਕ ਚ ਹੋ ਜਾਂਦਾ, ਆਈ ਮੀਨ ਉਹ ਲਾਈਕ ਚ ਬਾਹਰ ਨਿਕਲ ਜਾਂਦਾ ਆ ਮਨਜੀਤ ਜੀ। ਓਕੇ, ਚਲੋ 15ਵਾਂ ਦੇਖੋ, ਹਰੇਕ ਦੰਤ ਕਥਾ ਦਾ ਮੂਲ ਕੀ ਹੁੰਦਾ ਹੈ? ਤਾਂ ਮਿੱਥ, ਤੱਥ, ਧਰਮ ਜਾਂ ਨਾਇਕ? ਇੰਨਾ ਵੀ ਨਹੀਂ, ਬਸ ਇੱਕੋ ਵਾਰੀ ਕਰ ਦੋ, ਬਹੁਤ ਹੈ।
ਯੈਸ, ਐਗਜ਼ੈਕਟਲੀ 1 ਲਾਈਕ ਹੋ ਗਿਆ ਹੋਊਗਾ। ਹਾਂਜੀ, 15ਵੇਂ ਦੇ ਲਈ ਹਰੇਕ ਦੰਤ ਕਥਾ ਦਾ ਮੂਲ ਕੀ ਹੁੰਦਾ ਹੈ? Yes please. Question number 15, 15, 15ਵਾਂ। ਸੀ, ਧਰਮ ਨਹੀਂ, ਆਪਾਂ ਹੁਣੇ ਤਾਂ ਪੜਿਆ, ਤੱਥ ਹੁੰਦਾ, ਠੀਕ ਹੈ, ਯਾਨੀ ਕਿ ਬੀ ਆਨਸਰ ਆਏਗਾ। ਅੱਗੇ 16ਵਾਂ ਪ੍ਰਸ਼ਨ, ਦੰਤ ਕਥਾਵਾਂ ਇੱਕ ਪ੍ਰਕਾਰ ਦਾ ਰੂਪ ਹਨ। ਅੱਛਾ, ਪਹਿਲਾਂ ਵਾਲੀ ਕਲਾਸ ਵੀ ਕੀਤੀ ਹੈ, ਫੇਰ ਠੀਕ ਹੈ, ਫੇਰ ਕਰ ਸਕਦੇ ਹੋ, ਕੋਈ ਚੱਕਰ ਨਹੀਂ। ਚਲੋ, ਲੋਕ ਮਨ ਦਾ, ਲੋਕ ਸੁਭਾਅ ਦਾ, ਲੋਕ ਧਰਮ ਦਾ ਜਾਂ ਫਿਰ ਲੋਕ ਇਤਿਹਾਸ ਦਾ। ਹਾਂਜੀ ਜੀ, ਦੰਤ ਕਥਾਵਾਂ ਇੱਕ ਪ੍ਰਕਾਰ ਦਾ ਰੂਪ ਹਨ, ਕਿਹਦਾ ਰੂਪ ਨੇ? 16ਵੇਂ ਦੇ ਲਈ ਤੁਹਾਡਾ ਡੀ ਉੱਤਰ ਆ ਰਿਹਾ ਹੈ, ਲੋਕ ਇਤਿਹਾਸ ਦਾ। ਬਲਜੀਤ ਕੌਰ ਜੀ ਬਿਲਕੁਲ ਸਹੀ ਉੱਤਰ ਦਿੱਤਾ, 16ਵੇਂ ਦਾ ਡੀ। ਅੱਗੇ 17ਵਾਂ ਪ੍ਰਸ਼ਨ, ਮਿੱਥ ਅਤੇ ਦੰਤ ਕਥਾਵਾਂ ਦਾ ਸੰਬੰਧ ਕਿਸ ਤਰ੍ਹਾਂ ਦਾ ਹੈ? ਅਨਿੱਖੜਵਾਂ, ਨਿਖੜਵਾਂ, ਸਧਾਰਨ, ਨਾਮਾਤਰ। 17ਵੇਂ ਦੇ ਲਈ ਮਿੱਥ ਅਤੇ ਦੰਤ ਕਥਾਵਾਂ ਦਾ ਸੰਬੰਧ ਕਿਸ ਤਰ੍ਹਾਂ ਦਾ ਹੈ? ਹਾਂਜੀ ਜੀ, 17th question ਦੇ ਲਈ ਕੀ ਆਨਸਰ ਆ ਰਿਹਾ ਤੁਹਾਡਾ? ਇਹ ਉੱਤਰ ਲਗਾ ਰਹੇ ਹੋ ਜੀ, ਅਨਿੱਖੜਵਾਂ। ਸ਼ਾਬਾਸ਼, ਬਿਲਕੁਲ ਸਹੀ ਹੈ, ਇਸ ਦਾ ਉੱਤਰ ਇਹ ਹੀ ਆਏਗਾ। ਅੱਗੇ 18ਵਾਂ, ਸਖੀ ਸਰਵਰ ਦੇ ਨਾਲ ਜੁੜੀ ਦੰਤ ਕਥਾ ਇਹਨਾਂ ਦੇ ਵਿੱਚੋਂ ਕਿਹੜੀ ਵੰਨਗੀ ਦੀ ਹੈ? ਗੁਰੂ ਭਗਤਾਂ ਨਾਲ ਜੁੜੀ, ਜੋਰਾ ਮੱਤ ਨਾਲ ਜੁੜੀ, ਜੋਰਾ ਨਹੀਂ ਐਕਚੁਅਲੀ ਜੋਗ ਹੈ, ਜੋਗ ਮੱਤ ਨਾਲ ਜੁੜੀ, ਹਿੰਦੂ ਮੱਤ ਨਾਲ ਜੁੜੀ ਜਾਂ ਫਿਰ ਪੀਰਾਂ ਫਕੀਰਾਂ ਦੇ ਨਾਲ ਜੁੜੀ। ਸਖੀ ਸਰਵਰ ਨਾਲ ਜੁੜੀ ਦੰਤ ਕਥਾ ਕਿਹਦੇ ਨਾਲ ਸੰਬੰਧਿਤ ਹੈ? ਹਾਂਜੀ, 18ਵੇਂ ਪ੍ਰਸ਼ਨ ਦੇ ਲਈ ਉੱਤਰ ਕਰੋ A, B, C ਜਾਂ ਫਿਰ D। ਸਖੀ ਸਰਵਰ ਨਾਲ ਜੁੜੀ ਕਥਾ ਦੇ ਬਾਰੇ। 18ਵੇਂ ਦਾ ਉੱਤਰ ਡੀ ਆ ਰਿਹਾ ਹੈ, ਬਿਲਕੁਲ ਇਹ ਹੈਗੀ ਹੈ ਪੀਰਾਂ ਫਕੀਰਾਂ ਦੇ ਨਾਲ ਜੁੜੀ ਹੋਈ ਕਥਾ। Good one. 19ਵਾਂ, ਇਹਨਾਂ ਵਿੱਚੋਂ ਪੰਜਾਬੀਆਂ ਦਾ ਪ੍ਰਾਚੀਨ ਫਿਊਡਲ ਲੋਕ ਨਾਇਕ ਕਿਹੜਾ ਰਿਹਾ ਹੈ? ਦੁੱਲਾ ਭੱਟੀ, ਸਲਵਾਨ, ਪੂਰਨ, ਮਿਰਜ਼ਾ। ਇਹ ਵੀ ਮੈਨੂੰ ਪਤਾ ਹੈ ਤੁਹਾਡੀਆਂ ਐਕਸਪੈਕਟੇਸ਼ਨਸ ਤੋਂ ਉਲਟਾ ਹੀ ਜਾਣਾ ਇਸ ਦਾ ਉੱਤਰ, ਦੇਖ ਲੈਣਾ। 19ਵੇਂ ਦੇ ਲਈ ਜਦੋਂ ਤੁਸੀਂ ਆਨਸਰ ਕਰੋਗੇ ਨਾ, ਤਾਂ ਇਹ ਤੁਹਾਡੀਆਂ ਐਕਸਪੈਕਟੇਸ਼ਨਸ ਤੋਂ ਬਿਲਕੁਲ ਉਲਟਾ ਜਾਣ ਵਾਲਾ ਹੈ। ਦੱਸਣਾ ਜ਼ਰਾ, ਦੇਖੀਏ ਫਿਰ 19ਵੇਂ ਦੇ ਲਈ ਕੀ ਆਨਸਰ ਲਗਾ ਰਹੇ ਹੋ ਤੁਸੀਂ।
19ਵੇਂ ਦੇ ਲਈ A ਤੇ B ਤੇ A। A ਸਾਰਿਆਂ ਦਾ, ਸਿਰਫ ਇੱਕੋ ਆਨਸਰ ਮੈਨੂੰ ਸਲਵਾਨ ਦਿਖ ਲਿਆ, ਜੋ ਕਿ ਮਨਵੀਰ ਮਨੀ ਜੀ ਨੇ ਕੀਤਾ ਹੈ, ਰਾਈਟ? ਔਰ ਗਗਨਦੀਪ ਜੀ ਨੇ ਬਿਲਕੁਲ ਸਹੀ ਕਿਹਾ। ਜਿਨ੍ਹਾਂ ਨੇ ਸਲਵਾਨ ਉੱਤਰ ਕੀਤਾ ਹੈ, ਉਹਨਾਂ ਦਾ ਆਨਸਰ ਸਹੀ ਹੈ। ਬਲਜੀਤ ਕੌਰ ਜੀ, ਵੈਰੀ ਗੁੱਡ। ਅੱਗੇ ਪਹਿਲਾਂ ਅੱਜ ਦਾ ਆਖਰੀ ਪ੍ਰਸ਼ਨ, ਉਸ ਤੋਂ ਬਾਅਦ ਆਪਾਂ ਕੀ ਕਰਨ ਵਾਲੇ ਹਾਂ? ਅੱਜ ਦੇ ਸਪੈਸ਼ਲ ਫੈਕਟਸ ਕਰਾਂਗੇ, ਯਾਨੀ ਕਿ ਬੋਨਸ ਫੈਕਟਸ ਕਰਾਂਗੇ, ਤਾਂ ਰੁਕੇ ਰਹੀਓ, ਠੀਕ ਹੈ? ਨਹੀਂ ਤਾਂ ਆਪਾਂ ਫਿਰ ਬੋਨਸ ਫੈਕਟ ਵਾਲਾ ਉਡਾ ਹੀ ਦੇਣਾ ਆ ਟੌਪਿਕ। ਜੇ ਤੁਹਾਨੂੰ ਲੱਗੂਗਾ ਕਿ ਵੀ ਤੁਸੀਂ ਜਾਣਾ ਹੀ ਹੁੰਦਾ 20 ਕੁਐਸਚਨਸ ਤੋਂ ਬਾਅਦ, ਤਾਂ ਫਿਰ ਆਪਾਂ 20 ਕੁਐਸਚਨ ਹੀ ਕਰਿਆ ਕਰਾਂਗੇ, ਠੀਕ ਹੈ? ਰੰਨ ਨਹਾ ਕੇ ਛੱਪੜ ਚੋਂ ਨਿਕਲੀ ਸੁਲਫੇ ਦੀ ਲਾਟ ਵਰਗੀ। ਸੱਦ ਆ, ਅਲੋਣੀ ਹੈ, ਛੰਦ ਹੈ ਜਾਂ ਫਿਰ ਟੱਪਾ ਹੈ? ਕੀ ਉੱਤਰ ਹੋਏਗਾ? ਰੰਨ ਨਹਾ ਕੇ ਛੱਪੜ ਵਿੱਚੋਂ ਨਿਕਲੀ ਸੁਲਫੇ ਦੀ ਲਾਟ ਵਰਗੀ। ਹਾਂਜੀ, ਉੱਤਰ ਕਰੋ ਪ੍ਰਸ਼ਨ ਨੰਬਰ 20ਵੇਂ ਦੇ ਲਈ। ਹਾਂਜੀ, ਕੀ ਉੱਤਰ ਲਗਾਇਆ ਤੁਸੀਂ? ਟੱਪਾ ਬੋਲ ਰਹੇ ਹੋ, ਬਿਲਕੁਲ ਸਹੀ ਹੈ, ਇਸ ਦਾ ਉੱਤਰ ਟੱਪਾ ਹੀ ਹੋਏਗਾ। ਹੁਣ ਆਪਾਂ ਅੱਜ ਦੇ ਐਕਸਟਰਾ ਫੈਕਟ ਬਾਰੇ ਡਿਸਕਸ ਕਰਦੇ ਹਾਂ। ਓਕੇ, ਇੱਕ ਸੈਕਿੰਡ ਰੁਕੋ ਪਲੀਜ਼। ਹਾਂਜੀ, ਤੁਸੀਂ ਕੀ ਕਹਿ ਰਹੇ ਹੋ ਜੀ? ਫਿਊਡਲ ਲਾਈਕ ਨਾਈਟ ਪੁੱਛਣਾ ਚਾਹੁੰਦੇ ਹੋ, ਕੀ ਹੁੰਦਾ ਹੈ? ਦੇਖੋ, ਇਹਨੂੰ ਆਪਾਂ ਫਿਊਡਲ ਨਾਈਟਸ ਵੀ ਬੋਲ ਦਿੰਦੇ ਆ ਇੰਗਲਿਸ਼ ਦੇ ਵਿੱਚ, ਹਨਾ, KNIGHTS ਵਾਲਾ। ਓਕੇ, ਤੇ ਇਹਨੂੰ ਆਪਾਂ ਫਿਊਡਲ ਹੀਰੋ ਵੀ ਬੋਲਦੇ ਆ। ਇਹਦੇ ਵਿੱਚ ਕੀ ਹੁੰਦਾ ਹੈ? ਫਿਊਡਲ ਸਿਸਟਮ ਦੇ ਵਿੱਚ ਹਰ ਇੱਕ ਆਦਮੀ ਦੇ ਕੋਲ ਆਪਦੀ ਮਿਲਟਰੀ ਸਰਵਿਸ ਹੁੰਦੀ ਹੈ, ਜਿਹੜੀ ਉਹ ਆਪਣੇ ਲੋਰਡ ਨੂੰ, ਯਾਨੀ ਕਿ ਆਪਣੇ ਜਿਹੜਾ ਉਹਦਾ ਮਾਲਿਕ ਹੋਏਗਾ ਨਾ, ਉਹਨੂੰ ਦਿੰਦੀ ਹੈ, ਠੀਕ ਹੈ? ਤੇ ਉਹਦੇ ਬਦਲੇ ਉਹਨੂੰ ਕੀ ਮਿਲਦੀ ਹੈ? ਪ੍ਰੋਟੈਕਸ਼ਨ ਮਿਲਦੀ ਹੈ। ਨਾਲ ਦੇ ਨਾਲ ਕਈ ਵਾਰੀ ਉਹਨਾਂ ਨੂੰ ਜ਼ਮੀਨ ਵੀ ਗ੍ਰਾਂਟ ਦੇ ਵਿੱਚ ਦੇ ਦਿੱਤੀ ਜਾਂਦੀ ਸੀਗੀ। ਓਕੇ, ਤੇ ਨਾਲ ਦੀ ਨਾਲ ਕਈ ਵਾਰੀ ਉਸ ਜ਼ਮੀਨ ਦੇ ਉੱਪਰ ਕੰਮ ਕਰਨ ਦੇ ਲਈ ਉਹਨਾਂ ਨੂੰ ਕਿਸਾਨ ਵੀ ਮਿਲ ਜਾਂਦੇ ਸੀ। ਮਤਲਬ ਕਿ ਉਹ ਮਿਲਟਰੀ ਸਰਵਿਸ ਦੇ ਰਿਹਾ ਆਪਣੇ ਲੋਰਡ ਨੂੰ ਤੇ ਉਹਦੇ ਬਦਲੇ ਉਹਨੂੰ ਪ੍ਰੋਟੈਕਸ਼ਨ ਮਿਲ ਰਹੀ ਹੈ, ਲੈਂਡ ਦੀ ਗ੍ਰਾਂਟ ਮਿਲ ਰਹੀ ਹੈ, ਤੇ ਨਾਲ ਦੀ ਨਾਲ ਜਿਹੜੇ ਪੈਜ਼ੈਂਟਸ ਹੁੰਦੇ ਨੇ, ਯਾਨੀ ਕਿ ਕਿਸਾਨ ਹੈ, ਉਹ ਵੀ ਇਹਨਾਂ ਨੂੰ ਕੰਮ ਕਰਨ ਦੇ ਵਾਸਤੇ ਮਿਲਦੇ ਨੇ।
ਉਹਨਾਂ ਨੂੰ ਐਕਚੁਅਲੀ ਜਦੋਂ ਉਹਨਾਂ ਦਾ ਜਨਮ ਹੁੰਦਾ ਨਾ ਇਹੋ ਜਿਹੇ ਹੀਰੋਜ਼ ਦਾ, ਤਾਂ ਉਹਨਾਂ ਨੂੰ ਵਾਰੀਅਰ ਦੀ ਟ੍ਰੇਨਿੰਗ ਉਹਨਾਂ ਨੂੰ ਜਨਮ ਤੋਂ ਹੀ ਦੇ ਦਿੱਤੀ ਜਾਂਦੀ ਹੈ। ਸਮਝ ਗਏ ਜੀ? ਤਾਂ ਇਹਨੂੰ ਕਿਹਾ ਜਾਂਦਾ ਹੈ ਫਿਊਡਲ ਨਾਇਕ। ਓਕੇ, ਹੁਣ ਆਪਾਂ ਅੱਗੇ ਚੱਲਦੇ ਹਾਂ, ਗੱਲ ਕਰਦੇ ਹਾਂ ਜੀ ਅੱਜ ਦੇ ਐਕਸਟਰਾ ਫੈਕਟ ਦੀ। ਤਾਂ ਅੱਜ ਅਸੀਂ ਇੱਕ ਤਾਂ ਗਿਆਨਪੀਠ ਅਵਾਰਡ ਬਾਰੇ ਤੇ ਇੱਕ ਸਰਸਵਤੀ ਅਵਾਰਡ ਬਾਰੇ ਪੜ੍ਹ ਲੈਂਦੇ ਹਾਂ। ਓਕੇ, ਗਿਆਨਪੀਠ ਅਵਾਰਡ ਜਿਹੜਾ ਹੈ, ਜੇਕਰ ਤੁਹਾਡੇ ਕੋਲ ਪੁੱਛਿਆ ਜਾਏ ਇਹਦੀ ਸਥਾਪਨਾ ਕਿਸਨੇ ਕੀਤੀ ਜਾਂ ਫਿਰ ਇਹਦੇ ਸੰਸਥਾਪਕ ਕੌਣ ਸੀਗੇ, ਤਾਂ ਇਹ ਸੀ ਸਾਹੂ ਸ਼ਾਂਤੀ ਪ੍ਰਸਾਦ ਜੈਨ। ਓਕੇ, ਇਹ ਹੈਗੇ ਇਹਦੇ ਸੰਸਥਾਪਕ। ਫਿਰ ਆਏਗਾ ਕਿ ਗਿਆਨਪੀਠ ਅਵਾਰਡ ਕਿਹੜੇ ਸਾਲ ਤੋਂ ਸ਼ੁਰੂ ਕੀਤਾ ਗਿਆ ਸੀ, ਤਾਂ ਇਹਨੂੰ 1965 ਤੋਂ ਸ਼ੁਰੂ ਕੀਤਾ ਗਿਆ। ਉਦੋਂ ਇਹ 18 ਭਾਰਤੀ ਭਾਸ਼ਾਵਾਂ ਦੇ ਵਿੱਚ ਦਿੱਤਾ ਜਾਂਦਾ ਸੀਗਾ ਔਰ ਹਰ ਸਾਲ ਮਿਲਦਾ ਸੀ। ਠੀਕ ਹੈ, ਜੇਕਰ ਪੰਜਾਬੀ ਦੀ ਗੱਲ ਕਰੀਏ ਤਾਂ ਹੁਣ ਤੱਕ ਦੋ ਰਾਈਟਰਸ ਹੈ, ਦੋ ਸਾਹਿਤਕਾਰ ਹੈ ਜਿਨ੍ਹਾਂ ਨੂੰ ਗਿਆਨਪੀਠ ਅਵਾਰਡ ਮਿਲ ਚੁੱਕਿਆ ਹੈ। ਪਹਿਲੇ ਨੰਬਰ ਤੇ ਹੈਗੇ ਹੈ ਅੰਮ੍ਰਿਤਾ ਪ੍ਰੀਤਮ, ਜਿਨ੍ਹਾਂ ਨੂੰ 1981 ਦੇ ਵਿੱਚ ਇਹ ਅਵਾਰਡ ਮਿਲਿਆ ਸੀ ਤੇ ਉਹਨਾਂ ਦੀ ਰਚਨਾ ਕਿਹੜੀ ਸੀ? ਕਾਗਜ਼ ਤੇ ਕੈਨਵਸ। ਠੀਕ ਹੈ, ਦੂਸਰੇ ਨੰਬਰ ਦੇ ਉੱਪਰ ਆਣਗੇ ਗੁਰਦਿਆਲ ਸਿੰਘ, ਜਿਨ੍ਹਾਂ ਨੂੰ ਆਪਦੇ ਸਮੁੱਚੇ ਯੋਗਦਾਨ ਵਾਸਤੇ, ਯਾਨੀ ਕਿ ਪੰਜਾਬੀ ਸਾਹਿਤ ਨੂੰ ਜਿਹੜਾ ਉਹਨਾਂ ਨੇ ਓਵਰਆਲ ਕੰਟਰੀਬਿਊਟ ਕੀਤਾ, ਉਹਦੇ ਲਈ 1999 ਦੇ ਵਿੱਚ ਇਹਨਾਂ ਨੂੰ ਗਿਆਨਪੀਠ ਅਵਾਰਡ ਮਿਲਦਾ ਹੈ। ਠੀਕ ਹੈ ਜੀ, ਓਕੇ। ਇਸ ਤੋਂ ਬਿਨਾ ਇਹਨੂੰ ਹੋਰ ਵੀ ਭਾਸ਼ਾਵਾਂ ਦੇ ਵਿੱਚ ਦਿੱਤਾ ਗਿਆ। ਜਿਸ ਤਰ੍ਹਾਂ ਆਪਾਂ ਗੱਲ ਕਰੀਏ, ਕੰਨੜ ਦੇ ਵਿੱਚ ਇਹਨੂੰ 7 ਵਾਰ ਦਿੱਤਾ ਜਾ ਚੁੱਕਿਆ ਹੈ, ਹਿੰਦੀ ਵਿੱਚ 6 ਵਾਰੀ, ਬੰਗਲਾ ਵਿੱਚ 5 ਵਾਰੀ, ਮਲਿਆਲਮ ਵਿੱਚ 4 ਵਾਰ, ਉੜੀਆ ਤੇ ਉਰਦੂ ਦੋਨੋਂ ਯੂ ਹੈ, ਦੋਨਾਂ ਨੂੰ 3 ਵਾਰੀ ਦਿੱਤਾ ਗਿਆ। ਗੁਜਰਾਤੀ, ਮਰਾਠੀ ਤੇ ਤੇਲਗੂ ਨੂੰ 2-2 ਵਾਰ ਅਵਾਰਡ ਮਿਲ ਚੁੱਕਿਆ ਹੈ ਤੇ ਤਮਿਲ ਨੂੰ ਇਹ ਇੱਕ ਵਾਰੀ ਮਿਲ ਚੁੱਕਿਆ। ਆ ਤੁਸੀਂ ਇੱਕ ਵਾਰੀ ਵਾਲਾ ਯਾਦ ਰੱਖ ਲੈਣਾ, ਇੰਪੋਰਟੈਂਟ ਹੈ। ਬਾਕੀ ਤੁਸੀਂ ਪੰਜਾਬੀ ਦਾ ਤਾਂ ਫੋਰ ਸ਼ੋਰ ਯਾਦ ਰੱਖੋਗੇ ਹੀ ਰੱਖੋਗੇ। ਹੁਣ ਬਈ ਇਹਦੇ ਵਿੱਚ ਨਾ ਗੁਰਦਿਆਲ ਜੀ ਨੂੰ ਕੱਲਿਆਂ ਨੂੰ ਨਹੀਂ ਮਿਲਿਆ ਅਵਾਰਡ, ਠੀਕ ਹੈ, ਇਹਨਾਂ ਨੂੰ ਹਿੰਦੀ ਦੇ ਇੱਕ ਰਾਈਟਰ ਨਾਲ ਮਿਲਿਆ ਸੀਗਾ, ਉਹ ਤੁਸੀਂ ਦੱਸਣਾ। ਅੱਗੇ ਆਪਾਂ ਗੱਲ ਕਰਦੇ ਹਾਂ ਸਰਸਵਤੀ ਅਵਾਰਡ ਦੀ। ਸਰਸਵਤੀ ਅਵਾਰਡ ਕਿਹੜੀ ਫਾਊਂਡੇਸ਼ਨ ਦਿੰਦੀ ਹੈ? ਤਾਂ ਇਸ ਨੂੰ ਕੇ ਕੇ ਬਿਰਲਾ ਫਾਊਂਡੇਸ਼ਨ ਦੇ ਵੱਲੋਂ ਦਿੱਤਾ ਜਾਂਦਾ ਆ। ਓਕੇ ਜੀ, ਤਾਂ ਇਹ ਕਿਹੜੀ ਲੈਂਗੁਏਜ 'ਚ ਮਿਲੇਗਾ? ਸਾਡੇ ਇੰਡੀਆ ਦੇ ਕਨਸਟੀਟਿਊਸ਼ਨ ਦੇ ਵਿੱਚ ਜਿਹੜੀ 8ਵਾਂ ਸ਼ਡਿਊਲ ਹੈ, ਉਹਦੇ ਵਿੱਚ ਜਿਹੜੀਆਂ ਵੀ ਭਾਸ਼ਾਵਾਂ ਦਰਜ ਕੀਤੀਆਂ ਗਈਆਂ, ਉਹਨਾਂ ਵਿੱਚੋਂ ਕਿਸੇ ਵੀ ਭਾਸ਼ਾ ਦੇ ਲਈ ਇਹਨਾਂ ਨੂੰ ਇਹ ਅਵਾਰਡ ਦਿੱਤਾ ਜਾ ਸਕਦਾ ਹੈ। ਤੇ ਜੇਕਰ ਪੁੱਛਿਆ ਜਾਏ ਪੰਜਾਬੀ ਦੇ ਵਿੱਚ ਸਰਸਵਤੀ ਅਵਾਰਡ ਕਿੰਨੀ ਵਾਰੀ ਦਿੱਤਾ ਜਾ ਚੁੱਕਿਆ ਹੈ? 3 ਵਾਰੀ। ਨੰਬਰ 1 ਹਰਭਜਨ ਸਿੰਘ ਨੂੰ ਮਿਲਿਆ ਇਹਨਾਂ ਦੀ ਇੱਕ ਕਵਿਤਾ ਦੇ ਲਈ। ਕਿਹੜੀ ਕਵਿਤਾ ਹੈ? ਰੁੱਖ ਤੇ ਰਿਸ਼ੀ। ਫਿਰ ਆਜੋ ਦੂਸਰੀ, ਇਹ ਕੌਣ ਹੈ? ਦਲੀਪ ਕੌਰ ਟਿਵਾਣਾ। ਇਹਨਾਂ ਨੂੰ ਇਹਨਾਂ ਦੇ ਨਾਵਲ ਦੇ ਲਈ ਮਿਲਿਆ। ਕਿਹੜਾ ਨਾਵਲ ਹੈ? ਕਥਾ ਕਹੋ ਉਰਵਸ਼ੀ। ਫਿਰ ਤੀਸਰੇ ਨੰਬਰ ਤੇ ਆ ਜਾਓ, ਮਿਲਿਆ ਸੀ ਸੁਰਜੀਤ ਪਾਤਰ ਨੂੰ। ਇਹਨਾਂ ਨੂੰ ਵੀ ਆਪਣੀ ਕਵਿਤਾ ਦੇ ਲਈ ਦਿੱਤਾ ਗਿਆ। ਕਿਹੜੀ ਕਵਿਤਾ? ਲਫ਼ਜ਼ਾਂ ਦੀ ਦਰਗਾਹ ਦੇ ਲਈ। ਠੀਕ ਹੈ ਜੀ। ਤਾਂ ਇਹ ਹੈਗੇ ਨੇ ਇੰਪੋਰਟੈਂਟ ਫੈਕਟਸ ਜਿਹੜੇ ਕਿ ਗਿਆਨਪੀਠ ਅਵਾਰਡ ਤੇ ਸਰਸਵਤੀ ਅਵਾਰਡ ਦੇ ਨਾਲ ਰਿਲੇਟਡ ਨੇ। ਠੀਕ ਹੈ ਜੀ। That is all about today's lecture. ਅੱਜ ਦਾ ਲੈਕਚਰ ਆਪਾਂ ਇੱਥੇ ਹੀ ਕਰਦੇ ਹਾਂ ਖਤਮ। ਹੁਣ ਅਸੀਂ ਕੱਲ ਮਿਲਾਂਗੇ ਸੇਮ ਟਾਈਮ ਤੇ, ਯਾਨੀ ਕਿ 9 ਵਜੇ। With these words, thank you so very much. Good night, everybody. Take care. Bye bye.